ਤੁਰੇ ਹੀ ਫਿਰਦੇ ਰਹਿੰਦੇ। ਮੈਂ ਤਾਂ ਦੇਖਿਆ, ਮੈਂ ਪਿਛਲੀ ਵਾਰ ਸੀ ਮਾਨਸਾ ਤੋਂ, ਮੈਨੂੰ ਮਨਾਲੀ ਤੋਂ ਅੱਗੇ ਲੇਹ ਤੇ ਮਾਨਸਾ ਤੋਂ ਬੰਦੇ ਅਹ, ਚੱਲੇ ਲੱਭੇ ਮੈਂ ਉੱਥੇ, ਉਹ ਵੀ ਐਡਵੈਂਚਰ ਕਰਨ ਚਲੇ ਸੀ। ਸੀ ਲਾਈਫ 'ਚ ਐਡਵੈਂਚਰ ਬਹੁਤ ਇੰਪੋਰਟੈਂਟ, ਨਹੀਂ ਤਾਂ ਲਾਈਫ ਦਾ ਮੀਨਿੰਗ ਨਹੀਂ। ਤੇ ਮੈਨੂੰ ਬੜੀ ਖੁਸ਼ੀ ਹੈ ਤੇ ਮੈਂ ਤਾਂ ਆਪ ਚਾਹੁੰਦਾ ਕਿ ਜੇ ਸਰਕਾਰ ਆਉਂਦੀ ਹੈ, ਆਹ ਵੀ ਇਨਕਰੇਜ ਕਰਨਾ ਚਾਹੀਦਾ ਹੈ। ਅੱਛਾ, ਆਪਾਂ ਵੀ ਸਾਰੇ ਅਫਸਰਾਂ ਨੂੰ ਐਡਵੈਂਚਰ ਹੀ ਕਰਾਇਆ ਕਰਾਂਗੇ, ਮੋਟਰਸਾਈਕਲ ਤੇ ਬਿਠਾ ਕੇ ਪਿੰਡਾਂ ਪਿੰਡਾਂ ਜਾਇਆ ਕਰੋ, ਸਾਰੇ ਐਡਵੈਂਚਰ ਕਰੋ ਹੁਣ।
ਲਾ ਲਓ ਨਾਲ ਗੁਰਪ੍ਰੇਮ ਦੀ ਫੋਟੋ, ਗੁਰਪ੍ਰੇਮ ਦੇ ਨਾਲ ਲਾ ਲਓ।
ਨਹੀਂ, ਵੀਲ have ਆਪਾਂ ਨੂੰ ਜਿਵੇਂ ਆਪਾਂ ਜਿਵੇਂ ਆਪਾਂ ਕਬੱਡੀ ਕਰੋੜਪਤੀ ਬਣਾਤੀ, ਉਵੇਂ ਮੇਰਾ ਮੇਰਾ ਨਾ ਹੁਣ ਜਿਹੜਾ ਮੇਰੀ ਸੋਚ ਹੈ, ਰੀਜਨਲ ਜਿਹੜੀ ਆਪਣੀਆਂ ਲੋਕਲ ਸਪੋਰਟਸ ਤੇ ਲੋਕਲ ਜਿਹੜੇ ਲੋਕਾਂ ਦੀ ਆਮ ਪਿੰਡਾਂ ਦੀ, ਉਹਨੂੰ ਆਪਾਂ ਗਵਰਨਮੈਂਟ ਦੇ ਵਿੱਚ ਹਾਈਲਾਈਟ ਕਰੀਏ। ਜਿਵੇਂ ਕਬੱਡੀ ਸੀ, ਹੁਣ ਅਸੀਂ ਕੁੱਤਿਆਂ ਦੀ ਰੇਸਿਸ ਜਿਹੜੇ ਆਪਣੇ ਪਿੰਡਾਂ 'ਚ ਬੜੇ ਕਰਦੇ ਸੀ, ਕਬੂਤਰਾਂ ਦੀ ਐਂਡ ਉਹਨਾਂ ਪ੍ਰਾਈਜ਼ ਮਨੀ ਰੱਖਾਂਗੇ।
ਆਵਾਜ਼ ਹੀ ਨਹੀਂ ਆ ਰਹੀ।
ਆ ਮਾਰਵਾੜੀ ਜਿਹਨੇ ਘੋੜੇ ਆ, ਉਹਦਾ ਅਸੀਂ ਜੇ ਸਰਕਾਰ ਆਈ ਤਾਂ ਰੇਸ ਕੋਰਸ ਬਣਾਵਾਂਗੇ। ਐਵੇਂ ਬਾਹਰੋਂ ਆਪਾਂ ਲਿਆਉਣੇ ਘੋੜੇ ਰੇਸਿੰਗ ਕਰਨ ਵਾਸਤੇ, ਇੱਥੇ ਲਾਓ ਤਾਂ ਦਸ ਦਸ ਕਰੋੜ ਰੁਪਏ ਇਹਨਾਂ ਦੇ ਲਾਓ। ਸ਼ੌਕ ਜਿਨ੍ਹਾਂ ਦਾ ਸ਼ੌਕ ਵਧਾਈਏ। ਮੈਂ ਤਾਂ ਇੱਕ ਹੋਰ ਵੀ ਪੁੱਛਿਆ ਸੀ, ਮੈਂ ਜਿਹੜੇ ਪਿੰਡ ਜਾਂਦਾ ਹੈ, ਮੈਂ ਪਿੰਡਾਂ 'ਚ ਦੇਖਦਾ ਆਪਣੇ ਬਜ਼ੁਰਗ ਬਹਿ ਕੇ ਤਾਸ਼ ਖੇਡੀ ਜਾਂਦੇ ਆ। ਮੈਂ ਕਿਹਾ ਯਾਰ ਕਿਹੜੀ ਗੇਮ ਇਹਨਾਂ ਦਾ? ਇੱਕ ਤਾਂ ਤਿੰਨ ਪੱਤੀ ਹੈ, ਇੱਕ ਸੀਪ। ਮੈਂ ਕਿਹਾ ਪੰਜਾਬ ਦੀ ਸੀਪ ਚੈਂਪੀਅਨਸ਼ਿਪ ਕਰਾਵਾਂਗੇ ਜਦੋਂ ਜਿਤਾਓਗੇ ਪੰਜਾਹ ਲੱਖ ਦਾ, ਜਿਹੜੇ ਵਿਚਾਰੇ ਬਜ਼ੁਰਗ ਬੈਠੇ ਪਿੰਡਾਂ 'ਚ ਉਹਨਾਂ ਦੀ ਕਰਾ ਕੇ ਤੇ ਪਤਾ ਕੀ ਹੈ ਤੇ ਲੋਕਾਂ ਦੇ ਵਿੱਚ ਨਾ। ਤੁਹਾਡੇ ਮੈਂਬਰ ਕਿੰਨੇ? ਚਾਰ ਸੌ ਚਾਲੀ। ਜੇ ਮੈਨੂੰ ਕੋਈ ਰੈਲੀ ਰੂਲੀ ਦੀ ਲੋੜ ਪਏ ਤਾਂ ਚਾਰ ਸੌ ਚਾਲੀ ਮੋਟਰਸਾਈਕਲ ਵਾਲੇ ਤਾਂ ਅੱਗੇ ਹੈਗੇ ਹੈਂ। ਸਾਰੇ ਅਕਾਲੀ ਆ ਨਾ? ਠੀਕ ਹੈ। ਅੱਛਾ, ਵੈਰੀ ਨਾਈਸ, ਵੈਰੀ ਨਾਈਸ। ਤੁਸੀਂ ਦੱਸਿਓ ਤੁਹਾਡੀ ਸਟੋਰੀ ਨਾ, ਅਸੀਂ ਪੀਟੀਸੀ ਚੈਨਲ ਤੇ ਚਲਾਉਣੇ ਤੁਹਾਡੀ ਰਾਜੇ ਦੀ ਇਹਨਾਂ ਦੀ ਨਾ, ਜਿਵੇਂ ਕੋਈ ਹੈ ਕਿੱਥੇ ਆਪਣੇ ਪੰਜਾਬ ਦੇ, ਕਿੱਥੇ ਸਿੰਗਾਪੁਰ ਗਏ, ਕਿਵੇਂ ਗਏ ਮੁੰਡੇ, ਇਹਨਾਂ ਨੂੰ ਇਨਕਰੇਜ ਕਰੀਏ ਸਾਰਿਆਂ ਨੂੰ। ਅੱਛਾ, ਵੈਰੀ ਨਾਈਸ। ਉਹਦੀ ਨਾ ਵੀਡੀਓਗ੍ਰਾਫੀ ਸਾਰੀ ਕਿੱਥੇ ਕਿੱਥੇ ਗਏ ਹੋ, ਕਿ ਕਿਵੇਂ ਕੋਈ ਬੰਦਾ ਨਾਲ ਹੋਏ ਤੁਹਾਡਾ।
ਖੜ ਕੇ ਦੇਖੀਏ
ਜੀਉ ਕਰੇ ਬਸੇਰਾ, ਮਨ ਚਿੰਦਿਆ ਫਲ ਪਾਈਸੀ, ਫਿਰ ਹੋਏ ਨਾ ਫੇਰਾ। ਤੇ ਜਿਵੇਂ ਮੈਂ ਤਾਂ ਅੱਜ ਇੱਥੇ ਹੁਕਮ ਹੋ ਗਿਆ, ਤੁਹਾਡੇ ਦਰਸ਼ਨ ਕਰਨ ਲਈ ਭੱਜਿਆ ਏ, ਇਹ ਬੇਨਤੀ ਕਰਕੇ ਜਾਵਾਂਗਾ ਵੀ ਜਿਵੇਂ ਬਹੁਤ ਅੱਛੀ ਗੱਲ ਹੈ, ਤੁਸੀਂ ਬਾਹਰ ਘੁੰਮਦੇ ਹੋ, ਯਾਤਰਾ ਕਰਦੇ ਹੋ, ਸਤਿਗੁਰੂ ਦੀ ਬਣਾਈ ਦੁਨੀਆ ਨੂੰ ਦੇਖਦੇ ਹੋ, ਮਾਣਦੇ ਹੋ, ਤੇ ਕੋਸ਼ਿਸ਼ ਕਰਿਆ ਕਰੋ ਪਲਾਥੀ ਮਾਰ ਕੇ ਵੀ ਬੈਠਿਆ ਕਰੋ, ਅੰਦਰ ਵਾਲੀ ਦੁਨੀਆ ਵੀ ਦੇਖਣੀ ਹੈ, ਉਹਨੂੰ ਵੀ ਮਾਣਨਾ ਹੈ, ਉਹਨੂੰ ਵੀ ਜਾਣਨਾ ਹੈ, ਤੇ ਆਪਣੇ ਆਪ ਨੂੰ ਵੀ ਜਾਣਨਾ ਹੈ ਵੀ ਕਿੱਥੋਂ ਆਏ ਆ, ਕੀ ਕਰਨ ਆਏ ਆ, ਇੱਥੇ ਆਉਣ ਦਾ ਮਕਸਦ ਕੀ ਹੈ ਤੇ ਵਾਪਸ ਕਿੱਥੇ ਜਾਣਾ ਹੈ। ਹਾਂ, ਉਹ ਸਤਿਗੁਰ ਦੇ ਨਾਂ ਦੀਆਂ ਪੂਣੀਆਂ ਵੀ ਕੱਤਣੀ ਹੈ। ਬਾਣੀ ਕਹਿੰਦੀ ਨਾ, ਸੋਈ ਚਤਰ ਸਿਆਣਾ ਪੰਡਤ, ਸੋ ਸੂਰਾ ਸੋ ਦਾਨਾ। ਉਹ ਚਤਰ ਹੈ ਇਹ।
ਉਧਰ ਜਾ ਇੱਕ ਜੱਟੀ ਅਰਜ ਕਰੇ, ਮੈਂ ਬੱਕਰਾ ਦੇ ਦੀਆਂ ਭੀੜ ਦਾ ਮੇਰੇ ਤੇ ਦਾ ਸਾਈ ਮਰੇ। ਹੱਟੀ ਸੜੇ ਕਰਾੜ ਦੀ ਕਰਾੜ ਦੀ ਬੱਚੇ ਦੀ ਚਿੱਤ ਮਰੇ। ਹੱਟੀ ਸੜੇ ਕਰਾੜ ਦੀ ਜਿੱਥੇ ਦੀ ਮੰਗਤ ਮਰੇ, ਕੁੱਤੀ ਮਰੇ ਫਕੀਰ ਦੀ ਤੇਰੀ ਚੌ ਚੌ ਚਿੱਤ ਕਰੇ। ਮਰਨ ਗਵੰਡੜਾ ਗਵੰਡੜਾ, ਪੰਜ ਸੱਤ ਮਰਨ ਗਵੰਡੜਾ ਗਵੰਡੜਾ, ਰੇਦੀਆਂ ਨੂੰ ਤਾਂ ਚੜੇ। ਹੱਟੀ ਸੜੇ ਕਰਾਰ ਦੀ ਜਿੱਥੇ ਦੀ ਮੰਗਤ ਮਰੇ, ਕੁੱਤੀ ਮਰੇ ਫਕੀਰ ਦੀ ਤੇਰੀ ਚੌ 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 ਕਿਤੇ ਕਰੇ। ਪੰਜ ਸੱਤ ਮਰਨ ਗਵੰਡੜਾ ਗਵੰਡੜਾ, ਰੇਦੀਆਂ ਨੂੰ ਤਾਂ ਚੜੇ। ਇੱਕ ਕੁੱਤੀ ਮਰੇ ਫਕੀਰ ਦੀ ਤੇਰੀ ਚੌ ਚੌ ਕਿਤੇ ਕਰੇ। ਨਾਲੇ ਪੰਜ ਸੱਤ ਮਰਨ ਵੰਡਣਾ, ਰੇਦੀਆਂ ਨੂੰ ਤਾਂ ਚੜੇ। ਗਲੀਆਂ ਹੋ ਜਾਣ ਸੁੰਨੀਆਂ ਦੁਨੀਆਂ, ਗਲੀਆਂ ਹੋ ਜਾਣ ਸੁੰਨੀਆਂ ਦੁਨੀਆਂ, ਜਿੱਥੇ ਫਿਰਦਾ ਯਾਰ ਫਿਰੇ।
ਫਲ ਫੁੱਲਾਂ ਚੰਬੇ ਦੀ ਬੂਟੀ। ਮਾਈਕ ਖੋਲ ਦੋ ਜੀ ਥੋੜਾ ਜਿਹਾ। ਮਾਸਟਰ ਜੀ, ਮਾਸਟਰ ਜੀ, ਸਾਊਂਡ ਮਾਸਟਰ ਜੀ, ਮਾਈਕ ਖੋਲ ਦੋ ਥੋੜਾ ਜਿਹਾ। ਫਲ ਫੁੱਲਾਂ ਚੰਬੇ ਦੀ ਬੂਟੀ ਤੇ ਮੇਰੇ ਮੁਰਸ਼ਿਦ ਮਨ ਵਿੱਚ ਲਾਈ ਹੋ। ਹੋ ਹਰ ਹਰ ਹੋ ਜੁਗ ਜੁਗ ਜੀਵੇ ਮੇਰਾ ਮੁਰਸ਼ਿਦ ਸੋਹਣਾ, ਹੱਥ ਚ ਸੇ ਬੂਟੇ ਆਏ ਹੋਏ ਮੇਰੇ ਜੁਗਨੀ ਜੀ, ਏ ਵਾਲੀ ਜੁਗਨੀ ਜੀ, ਏ ਵਾਲੀ ਜੁਗਨੀ ਜੀ, ਏ ਵਾਲੀ ਜੁਗਨੀ ਜੀ, ਏ ਮੇਰੇ ਜੁਗਨੀ ਜੀ, ਏ ਵਾਲੀ ਜੁਗਨੀ ਜੀ, ਏ ਮੇਰੇ ਜੁਗਨੀ ਜੀ, ਏ ਵਾਲੀ ਜੁਗਨੀ ਜੀ।